ਪੰਜਾਬ ਤੇ ਹਰਿਆਣਾ ਇੱਕ ਵਾਰ ਮੁੜ ਆਪਸ 'ਚ ਭਿੜਨਗੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਹਰਿਆਣੇ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਮੁੜ ਆਹਮੋ ਸਾਹਮਣੇ ਹੋਣਗੇ। S Y L ਦੇ ਮੁੱਦੇ ਤੇ ਕੇਂਦਰ ਦੀ ਵਿਚੋਲਗੀ ਨਾਲ ਦੋਵਾਂ ਮੁੱਖ ਮੰਤਰੀਆਂ ਵਿਚਕਾਰ ਹੁਣ ਨੌਂ ਜੁਲਾਈ ਨੂੰ ਮੁੜ ਮੀਟਿੰਗ ਹੋਊਗੀ। ਦੋਵਾਂ ਮੁੱਖ ਮੰਤਰੀਆਂ ਵਿਚਕਾਰ S Y L ਦੇ ਮੁੱਦੇ ਤੇ ਇਹ ਚੌਥੀ ਮੀਟਿੰਗ ਹੈ। ਸੁਪਰੀਮ ਕੋਰਟ 'ਚ S Y L ਦੀ ਸੁਣਵਾਈ ਹੁਣ ਤੇਰਾਂ ਅਗਸਤ ਨੂੰ ਹੋ ਰਹੀ ਹੈ ਔਰ ਉਸ ਤੋਂ ਪਹਿਲਾਂ ਇਹ ਜਿਹੜੀ ਮੀਟਿੰਗ ਕੀਤੀ ਜਾ ਰਹੀ ਹੈ ਸੀਐਮ ਮਾਨ ਤੇ ਸੀਐਮ ਸੈਣੀ ਵਿਚਕਾਰ, ਇਹਨੂੰ ਬੜਾ ਅਹਿਮ ਮੰਨਿਆ ਜਾਂਦਾ, ਕਿਉਂਕਿ ਇਸ ਮੀਟਿੰਗ ਦੀ ਜਿਹੜੀ ਪ੍ਰੋਸੀਡਿੰਗ ਹੋਊਗੀ ਉਹ ਤੇਰਾਂ ਅਗਸਤ ਤੋਂ ਪਹਿਲਾਂ ਕੇਂਦਰ ਸਰਕਾਰ ਸੁਪਰੀਮ ਕੋਰਟ ਵਿੱਚ ਪੇਸ਼ ਕਰੇਗੀ। ਕੇਂਦਰੀ ਜਲ ਸ਼ਕਤੀ ਵਿਭਾਗ ਸੁਪਰੀਮ ਕੋਰਟ ਦੀਆਂ ਹਦਾਇਤਾਂ ਤੇ ਦੋਵਾਂ ਸੂਬਿਆਂ ਵਿੱਚ ਵਿਚੋਲਗੀ ਕਰਕੇ ਇਹ ਮੀਟਿੰਗ ਕਰਵਾ ਰਿਹਾ ਔਰ ਇਹ ਸਾਰੀ ਪ੍ਰਕਿਰਿਆ ਜਿਹੜੀ ਮੀਟਿੰਗਾਂ ਕਰਨ ਦੀ ਹੋ ਰਹੀ ਹੈ, ਸੁਪਰੀਮ ਕੋਰਟ ਦੇ ਹੁਕਮਾਂ ਤਹਿਤ ਹੀ ਕੀਤੀ ਜਾ ਰਹੀ ਹੈ। ਕੇਂਦਰ ਮੀਟਿੰਗ ਦੀ ਪ੍ਰਗਤੀ ਰਿਪੋਰਟ ਸੁਪਰੀਮ ਕੋਰਟ 'ਚ ਪੇਸ਼ ਕਰੇਗਾ। ਸਾਰੀ ਰਿਪੋਰਟ ਪੇਸ਼ ਕਰਕੇ ਦੱਸੇਗਾ ਵੀ ਪੰਜਾਬ ਦੇ ਮੁੱਖ ਮੰਤਰੀ ਦਾ ਕੀ ਪੱਖ ਸੀ ਤੇ ਹਰਿਆਣੇ ਦੇ ਮੁੱਖ ਮੰਤਰੀ ਦਾ ਕੀ ਕਹਿਣਾ ਸੀ। ਅਸਲ ਵਿੱਚ ਤੇ ਸੁਪਰੀਮ ਕੋਰਟ ਵੱਲੋਂ ਇਹ ਜਿਹੜੀਆਂ ਮੀਟਿੰਗਾਂ ਕਰਵਾਈਆਂ ਜਾ ਰਹੀਆਂ ਨੇ, ਉਹਦਾ ਟੀਚਾ ਇਹ ਹੈ ਵੀ ਦੋਨੋਂ ਸੂਬੇ ਆਪਸੀ ਸਹਿਮਤੀ ਨਾਲ ਸਤਲੁਜ ਜਮਨਾ ਲਿੰਕ ਕਨਾਲ ਦੇ ਮਾਮਲੇ ਵਿੱਚ ਕੋਈ ਫੈਸਲਾ ਲੈ ਲੈਣ। ਪਰ ਮਾਹਰ ਕਹਿੰਦੇ ਨੇ ਵੀ ਇਹ ਮਹਿਜ ਇੱਕ ਰਸਮੀ ਕਾਰਵਾਈ ਹੈ। ਕੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇਹ ਕਹਿ ਸਕਦੇ ਨੇ ਵੀ ਉਹ S Y L ਖੋਦ ਕੇ ਉਸਾਰੀ ਕਰਕੇ ਤੇ ਹਰਿਆਣੇ ਨੂੰ ਪਾਣੀ ਦੇ ਦੇਣਗੇ, ਜਾਂ ਨਾਇਬ ਸਿੰਘ ਸੈਣੀ ਇਹ ਦਾਅਵਾ ਕਰ ਸਕਦੇ ਨੇ ਵੀ ਜੇ ਪੰਜਾਬ ਨਹੀਂ ਮੰਨਦਾ ਤੇ ਫਿਰ ਅਸੀਂ ਪੰਜਾਬ ਤੋਂ S Y L ਦੀ ਉਸਾਰੀ ਕਰਵਾ ਕੇ ਤੇ ਪਾਣੀ ਦੀ ਮੰਗ ਨਹੀਂ ਕਰਾਂਗੇ? ਲੱਗਦਾ ਇਹ ਅਤਕਥਨੀ ਹੈ, ਪਰ ਜਦੋਂ ਕਾਨੂੰਨੀ ਪ੍ਰਕਿਰਿਆ ਹੋਵੇ ਤੇ ਇਹੋ ਜਿਹੀਆਂ ਰਸਮਾਂ ਵੀ ਕਹਿੰਦੇ ਲਾਜ਼ਮੀ ਹੁੰਦੀਆਂ ਨੇ। ਔਰ ਇਹ ਜਿਹੜੀਆਂ ਮੀਟਿੰਗਾਂ ਦਾ ਦੌਰ ਆ, ਇਹ ਸਾਲ ਦੋ ਹਜ਼ਾਰ ਵੀਹ ਤੋਂ ਚੱਲਦਾ ਆ ਰਿਹਾ। ਪਹਿਲੀ ਮੀਟਿੰਗ ਅਠਾਰਾਂ ਅਗਸਤ ਦੋ ਹਜ਼ਾਰ ਵੀਹ ਨੂੰ ਦੋਵਾਂ ਸੂਬਿਆਂ ਦੇ ਮੁੱਖ ਮੰਤਰੀਆਂ ਵਿਚਕਾਰ ਹੋਈ ਸੀ। ਫਿਰ ਦੂਸਰੀ ਮੀਟਿੰਗ ਚੌਦਾਂ ਅਕਤੂਬਰ ਦੋ ਹਜ਼ਾਰ ਬਾਈ ਨੂੰ ਹੋਈ ਸੀ ਔਰ ਤੀਸਰੀ ਮੀਟਿੰਗ ਚਾਰ ਜਨਵਰੀ ਦੋ ਹਜ਼ਾਰ ਤੇਈ ਨੂੰ ਦੋਵਾਂ ਧਿਰਾਂ ਵਿਚਕਾਰ, ਦੋਨਾਂ ਮੁੱਖ ਮੰਤਰੀਆਂ ਵਿਚਕਾਰ ਹੋਈ ਸੀ ਔਰ ਹਰੇਕ ਵਾਰ ਮੈਂ ਨਾ ਮਾਨੂੰ, ਮੈਂ ਨਾ ਮਾਨੂੰ ਦੀ ਗੱਲ ਹੀ ਚੱਲਦੀ ਰਹੀ ਸੀ। ਸੁਪਰੀਮ ਕੋਰਟ ਨੇ ਮਈ 'ਚ ਆਦੇਸ਼ ਦਿੱਤੇ ਸੀ ਵੀ ਪੰਜਾਬ ਤੇ ਹਰਿਆਣਾ ਦੇ ਮੁੱਖ ਮੰਤਰੀਆਂ ਦੀਆਂ ਸਾਂਝੀਆਂ ਮੀਟਿੰਗਾਂ ਸ਼ੁਰੂ ਕਰਵਾ ਕੇ ਔਰ ਇਸ S Y L ਦੇ ਮੁੱਦੇ ਉੱਪਰ ਦੋਵਾਂ ਦੀ ਸਹਿਮਤੀ ਨਾਲ ਕੋਈ ਫੈਸਲਾ ਕਰਨ ਦਾ ਰਾਹ ਕੱਢਿਆ ਜਾਵੇ। ਦਰਅਸਲ ਇਸ ਮੁੱਦੇ ਉੱਪਰ ਪਹਿਲੋਂ ਜਿਹੜੀਆਂ ਮੀਟਿੰਗਾਂ ਹੋਈਆਂ ਨੇ, ਉਹਦੇ 'ਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਪੰਜਾਬ ਦਾ ਪੱਖ ਪੇਸ਼ ਕਰਦਿਆਂ ਬੜਾ ਸਪਸ਼ਟ ਕਹਿ ਚੁੱਕੇ ਨੇ ਵੀ ਪੰਜਾਬ ਕੋਲ ਹਰਿਆਣੇ ਨੂੰ ਦੇਣ ਲਈ ਇੱਕ ਬੂੰਦ ਵੀ ਪਾਣੀ ਨਹੀਂ ਗਾ ਔਰ ਉਹਨਾਂ ਨੇ ਕਿਹਾ ਵੀ S Y L ਉਸਾਰਨ ਲਈ ਨਾ ਤਾਂ ਉਹਨਾਂ ਕੋਲ ਪਾਣੀ ਹੈ ਤੇ ਨਾ ਹੀ ਉਹਨਾਂ ਕੋਲ ਜ਼ਮੀਨ ਹੈ। ਦਰਅਸਲ ਮਰਹੂਮ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੇ ਜਦੋਂ S Y L ਦੇ ਇੱਕ ਮੁੱਦੇ ਤੇ ਬੜਾ ਗੰਭੀਰ ਦਿਨ ਸਾਹਮਣੇ ਆਇਆ ਸੀ ਤੇ ਉਹਨਾਂ ਨੇ ਇੱਕ ਵੱਡਾ ਫੈਸਲਾ ਲਿਆ ਸੀ, ਜਿਹੜੀ ਜ਼ਮੀਨ ਪੰਜਾਬ 'ਚ ਅਕਵਾਇਰ ਕੀਤੀ ਸੀ S Y L ਉਸਾਰੀ ਲਈ, ਉਹ ਸਾਰੀ ਜ਼ਮੀਨ ਨੂੰ ਡੀ ਨੋਟੀਫਾਈ ਕਰ ਦਿੱਤਾ ਸੀ, ਭਾਵ ਵਾਪਸ ਕਿਸਾਨਾਂ ਨੂੰ ਦੇ ਦਿੱਤੀ ਸੀ, ਜਿਹਦੇ ਕਰਕੇ C M Bhagwant Singh ਮਾਨ ਦਾ ਕਹਿਣਾ ਵੀ S Y L ਕਿਵੇਂ ਉਸਾਰੀ ਜਾਵੇ। ਇੱਕ ਤੇ S Y L ਚੋਂ ਪਾਣੀ ਕੱਢ ਕੇ ਹਰਿਆਣੇ ਨੂੰ ਦੇਣ ਲਈ ਸਾਡੇ ਕੋਲ ਇੱਕ ਬੂੰਦ ਪਾਣੀ ਨਹੀਂ, ਤੇ ਦੂਸਰਾ ਉਹਨਾਂ ਨੇ ਕਿਹਾ ਸਾਡੇ ਕੋਲ ਤੇ ਜ਼ਮੀਨ ਹੀ ਹੈ ਨਹੀਂ, S Y L ਉਸਾਰੀ ਕਿੱਥੇ ਜਾਵੇ। ਔਰ ਨਾਲ ਇਹ ਵੀ C M ਕਹਿੰਦੇ ਆ ਰਹੇ ਨੇ ਪੰਜਾਬ ਦੇ ਵੀ S Y L ਨਹੀਂ, ਹੁਣ ਤੇ ਸਮਾਂ ਆ Y S L Jamuna Sutlej link ਉਸਾਰਨ ਦਾ ਆ, ਤੁਸੀਂ ਹੁਣ Y S L ਉਸਾਰੋ, ਉਹਦੇ ਲਈ ਅਸੀਂ ਸਹਿਮਤ ਹਾਂ। ਭਾਵ ਇਹ ਵੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਬੜਾ ਸਖਤ ਸਟੈਂਡ ਲੈ ਲਿਆ ਵੀ ਜਦੋਂ ਪੰਜਾਬ ਕੋਲ ਵਾਧੂ ਪਾਣੀ ਨਹੀਂ, ਵਾਧੂ ਪਾਣੀ ਤੇ ਦੂਰ ਦੀ ਗੱਲ, ਜਦੋਂ ਪੰਜਾਬ ਕੋਲ ਆਪਣੀ ਖੇਤੀ ਲਈ, ਆਪਣੀ ਲੋੜ ਲਈ ਪੂਰਾ ਪਾਣੀ ਨਹੀਂ, ਤੇ ਉਹ ਹਰਿਆਣੇ ਨੂੰ ਪਾਣੀ ਕਿੱਥੋਂ ਦੇਣ। ਸੋ ਇਹ ਜਿਹੜੀ ਕਹਾਣੀ ਸ਼ੁਰੂ ਹੋਈ ਹੈ ਬਹੁਤ ਪੁਰਾਣੀ ਹੈ। ਤੇਈ ਸਾਲ ਪਹਿਲੋਂ ਸੁਪਰੀਮ ਕੋਰਟ ਨੇ S Y L ਦੇ ਮੁੱਦੇ ਤੇ ਹਰਿਆਣੇ ਦੇ ਹੱਕ ਵਿੱਚ ਫੈਸਲਾ ਕੀਤਾ ਸੀ। ਸੁਪਰੀਮ ਕੋਰਟ ਨੇ ਜਨਵਰੀ ਦੋ ਹਜ਼ਾਰ ਦੋ ਵਿੱਚ ਇਹ ਫੈਸਲਾ ਹਰਿਆਣੇ ਦੇ ਹੱਕ 'ਚ ਕੀਤਾ ਸੀ ਔਰ ਹੁਕਮ ਦਿੱਤੇ ਸੀ ਵੀ ਪਾਣੀਆਂ ਦੇ ਸਮਝੌਤੇ ਤਹਿਤ ਪੰਜਾਬ ਤੁਰੰਤ S Y L ਦੀ ਉਸਾਰੀ ਕਰਕੇ ਤੇ ਹਰਿਆਣੇ ਨੂੰ ਬਣਦਾ ਪਾਣੀ ਦੇਵੇ। ਜਦੋਂ ਇਹ ਡਿਸੀਜਨ ਆਇਆ ਸੀ ਤੇ ਫਿਰ ਉਦੋਂ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਸਨ। ਪੰਜਾਬ 'ਚ ਕਾਂਗਰਸ ਦੀ ਸਰਕਾਰ ਸੀ ਔਰ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਉਦੋਂ ਇੱਕ ਬਹੁਤ ਵੱਡਾ ਸਟੈਂਡ ਲਿਆ ਸੀ। ਉਹਦੇ ਕਰਕੇ ਉਹਨੂੰ ਪਾਣੀਆਂ ਦੇ ਰਾਜੇ ਵਜੋਂ ਵੀ ਕਹਿਣ ਲੱਗ ਪਏ ਸੀ ਪੰਜਾਬ ਦੇ ਲੋਕ। ਕੈਪਟਨ ਅਮਰਿੰਦਰ ਸਿੰਘ ਨੇ ਦੋ ਹਜ਼ਾਰ ਚਾਰ ਵਿੱਚ ਬੜਾ ਇੱਕ ਬੋਲਡ ਸਟੈਪ ਲੈ ਕੇ ਉੱਨੀ ਸੌ ਇਕਿਆਸੀ ਦੇ ਪਾਣੀਆਂ ਦੇ ਸਮਝੌਤੇ ਨੂੰ ਵਿਧਾਨ ਸਭਾ 'ਚ ਕਾਨੂੰਨ ਪਾਸ ਕਰਕੇ ਰੱਦ ਕਰ ਦਿੱਤਾ ਸੀ ਵੀ ਉੱਨੀ ਸੌ ਇਕਿਆਸੀ ਦੇ ਜਿਹੜੇ ਪਾਣੀਆਂ ਦੇ ਸਮਝੌਤੇ ਉਹ ਉਹਨੂੰ ਰੱਦ ਕਰਦੇ ਨੇ, ਕਿਉਂਕਿ S Y L ਦੇ ਮਾਮਲੇ 'ਚ ਸੁਪਰੀਮ ਕੋਰਟ ਦਾ ਫੈਸਲਾ ਇਹ ਸੀ ਵੀ ਪੰਜਾਬ ਹਰਿਆਣੇ ਨੂੰ ਉੱਨੀ ਸੌ ਇਕਿਆਸੀ ਦੇ ਪਾਣੀਆਂ ਦੇ ਸਮਝੌਤੇ ਤਹਿਤ ਪਾਣੀ ਦੇਵੇ, ਤੇ ਕੈਪਟਨ ਨੇ ਉਸ ਸਮਝੌਤੇ ਨੂੰ ਹੀ ਰੱਦ ਕਰ ਦਿੱਤਾ ਸੀ ਵੀ ਹੁਣ ਕਹਾਣੀ ਖਤਮ ਹੋ ਗਈ। ਪਰ ਕਹਾਣੀ ਖਤਮ ਨਹੀਂ ਸੀ ਹੋਈ। ਸੁਪਰੀਮ ਕੋਰਟ ਨੇ ਲੰਬੀ ਸੁਣਵਾਈ ਤੋਂ ਬਾਅਦ ਜਿੱਥੇ ਦੋ ਹਜ਼ਾਰ ਚਾਰ ਵਿੱਚ ਉੱਨੀ ਸੌ ਇਕਿਆਸੀ ਦੇ ਪਾਣੀਆਂ ਦੇ ਸਮਝੌਤੇ ਨੂੰ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਨੇ ਕਾਨੂੰਨ ਬਣਾ ਕੇ ਰੱਦ ਕਰ ਦਿੱਤਾ ਸੀ, ਉੱਥੇ ਬਾਰਾਂ ਸਾਲ ਸੁਪਰੀਮ ਕੋਰਟ 'ਚ ਇਸ ਮੁੱਦੇ ਤੇ ਚੱਲੀ ਸੁਣਵਾਈ ਦੌਰਾਨ ਸੁਪਰੀਮ ਕੋਰਟ ਨੇ ਸਾਲ ਦੋ ਹਜ਼ਾਰ ਸੋਲਾਂ ਵਿੱਚ ਜਿਹੜਾ ਕਾਨੂੰਨ ਕੈਪਟਨ ਸਰਕਾਰ ਨੇ ਉੱਨੀ ਸੌ ਇਕਿਆਸੀ ਦੇ ਪਾਣੀਆਂ ਦੇ ਸਮਝੌਤੇ ਨੂੰ ਰੱਦ ਕਰਨ ਲਈ ਬਣਾਇਆ ਸੀ, ਉਸ ਕਾਨੂੰਨ ਨੂੰ ਹੀ ਰੱਦ ਕਰ ਦਿੱਤਾ ਸੀ। ਸੋ ਬਹੁਤ ਵੱਡੀ ਉਦੋਂ ਸੈਟਬੈਕ ਲੱਗੀ ਸੀ ਪੰਜਾਬ ਸਰਕਾਰ ਨੂੰ। ਪਰ ਦੂਸਰੇ ਪਾਸੇ ਪੰਜਾਬ ਸਰਕਾਰ ਕਈ ਤੱਥ ਵੀ ਦਿੰਦੀ ਹੈ। ਪੰਜਾਬ ਸਰਕਾਰ ਦਾ ਕਹਿਣਾ ਵੀ ਸਤੱਤਰ ਫੀਸਦ ਜਿਹੜੇ ਬਲਾਕ ਨੇ ਉੱਥੇ ਜ਼ਮੀਨੀ ਪਾਣੀ ਅੱਤ ਦਰਜੇ ਦਾ ਹੇਠਾਂ ਚੱਲ ਗਿਆ ਤੇ ਉਹ S Y L ਉਸਾਰ ਕੇ ਪਾਣੀ ਹਰਿਆਣੇ ਨੂੰ ਦੇਣ ਦੇ ਕਿਸੇ ਵੀ ਤਰ੍ਹਾਂ ਸਮਰੱਥ ਨਹੀਂ ਗੇ। ਅਸਲ 'ਚ S Y L ਦੀ ਪੁਆੜੇ ਦੀ ਜੜ੍ਹ ਉੱਨੀ ਸੌ ਬਿਆਸੀ 'ਚ ਸ਼ੁਰੂ ਹੋਈ ਸੀ, ਅੱਜ ਤੋਂ ਤਕਰੀਬਨ ਤਰਤਾਲੀ ਸਾਲ ਪਹਿਲੋਂ। ਉੱਨੀ ਸੌ ਬਿਆਸੀ 'ਚ S Y L ਦੀ ਉਸਾਰੀ ਸ਼ੁਰੂ ਕੀਤੀ ਗਈ ਸੀ ਕਪੂਰੀ ਤੋਂ, ਔਰ ਅੱਠ ਸਾਲਾਂ ਬਾਅਦ, ਤਕਰੀਬਨ ਅੱਠ ਸਾਲਾਂ ਬਾਅਦ ਉੱਨੀ ਸੌ ਨੱਬੇ 'ਚ S Y L ਦੀ ਉਸਾਰੀ ਜਿਹੜੀ ਹੈ ਉਹ ਬੰਦ ਹੋ ਗਈ ਸੀ। ਉੱਨੀ ਸੌ ਬਿਆਸੀ ਤੋਂ ਲੈ ਕੇ ਉੱਨੀ ਸੌ ਨੱਬੇ ਤੱਕ ਬੜੇ ਜ਼ੋਰ ਸ਼ੋਰ ਨਾਲ ਕੰਸਟਰਕਸ਼ਨ ਹੋਈ। S Y L canal project ਲਈ ਪੰਜਾਬ ਸਰਕਾਰ ਨੇ ਇੱਕ ਵੱਖਰਾ ਵਿੰਗ ਬਣਾਇਆ ਇਰੀਗੇਸ਼ਨ ਦਾ, ਵੱਡੇ ਪੱਧਰ ਤੇ ਮੁਲਾਜ਼ਮ ਇੰਜੀਨੀਅਰ ਭਰਤੀ ਕੀਤੇ ਔਰ ਚੰਡੀਗੜ੍ਹ 'ਚ ਥਾਂ ਥਾਂ ਤੇ S Y L ਦੇ ਦਫ਼ਤਰ ਸੀ। ਔਰ ਉਦੋਂ ਲੱਗਦਾ ਸੀ ਵੀ ਜਿਵੇਂ ਸਭ ਤੋਂ ਵੱਧ ਕੰਮ ਇਰੀਗੇਸ਼ਨ ਡਿਪਾਰਟਮੈਂਟ 'ਚ ਹੀ ਹੈ, ਪੂਰੀ ਤਰ੍ਹਾਂ ਲਾਲਾ ਲਾਲਾ ਹੁੰਦੀ ਸੀ ਔਰ ਵੱਡੇ ਪੱਧਰ ਤੇ S Y L ਦੀ ਉਸਾਰੀ ਚੱਲ ਰਹੀ ਸੀ। ਪਰ ਉੱਨੀ ਸੌ ਨੱਬੇ 'ਚ ਇੱਕ ਘਟਨਾ ਵੱਡੀ ਵਾਪਰੀ। ਉੱਨੀ ਸੌ ਨੱਬੇ 'ਚ S Y L ਦੇ ਮੁੱਖ ਇੰਜੀਨੀਅਰ ਦਾ ਆਫਿਸ ਸੈਕਟਰ ਛੱਬੀ ਚੰਡੀਗੜ੍ਹ 'ਚ ਹੁੰਦਾ ਸੀ ਔਰ ਉੱਥੇ ਮੁੱਖ ਇੰਜੀਨੀਅਰ ਸਿਕਰੀ ਤੇ ਇੱਕ ਨਿਗਰਾਨ ਇੰਜੀਨੀਅਰ ਸੀ, ਉਹਨਾਂ ਤੇ ਅੱਤਵਾਦੀ ਹਮਲਾ ਹੋਇਆ ਤੇ ਉਹਨਾਂ ਦੋਨਾਂ ਦਾ ਕਤਲ ਕਰ ਦਿੱਤਾ ਗਿਆ। ਜਦੋਂ ਇਹ ਘਟਨਾ ਵਾਪਰੀ ਤੇ ਫਿਰ S Y L ਨਾਲ ਸੰਬੰਧਿਤ ਇੰਜੀਨੀਅਰਾਂ ਤੇ ਮੁਲਾਜ਼ਮਾਂ ਨੇ ਫੈਸਲਾ ਕਰ ਲਿਆ ਵੀ ਉਹ ਹੁਣ ਆਪਣੀ ਜਾਨ ਨਹੀਂ ਗਵਾਉਣਗੇ। ਉਹਨਾਂ ਨੇ S Y L ਦੀ ਉਸਾਰੀ ਦੇ ਕੰਮਾਂ ਦਾ ਬਾਈਕਾਟ ਕਰ ਦਿੱਤਾ ਸੀ। ਔਰ ਦੂਸਰੇ ਪਾਸੇ ਸਰਕਾਰ ਵੀ ਬੁਰੀ ਤਰ੍ਹਾਂ ਫਸੀ ਸੀ, ਜੇ ਧੱਕੇ ਨਾਲ ਕੰਮ ਕਰਾਉਂਦੀ, ਹਾਲਾਤ ਮਾੜੇ ਸੀ। ਫਿਰ ਇਹ ਸੀ ਵੀ ਜੇ ਕੋਈ ਮਾੜੀ ਘਟਨਾ ਵਾਪਰਦੀ ਤੇ ਸਰਕਾਰ ਦੇ ਸਿਰ ਆਉਣੀ ਸੀ। ਸਰਕਾਰ ਵੀ ਬੜਾ ਫੂਕ ਫੂਕ ਕੇ ਕਦਮ ਰੱਖਦੀ ਸੀ। ਪਰ ਬਹੁਤੇ ਲੋਕਾਂ ਨੂੰ ਇਸ ਗੱਲ ਦਾ ਪਤਾ ਨਹੀਂਗਾ, ਉੱਨੀ ਸੌ ਨੱਬੇ 'ਚ ਕੇਂਦਰ ਸਰਕਾਰ ਬੜੇ ਜ਼ੋਰ ਸ਼ੋਰ ਨਾਲ S Y L ਦੀ ਉਸਾਰੀ ਜਾਰੀ ਰੱਖਣ ਦਾ ਪੂਰਾ ਯਤਨ ਕਰ ਰਹੀ ਸੀ। ਪਤਾ ਲੱਗਾ ਵੀ ਇਸ ਸਬੰਧ ਵਿੱਚ ਇੱਕ ਉੱਚ ਸਰਕਾਰੀ ਮੀਟਿੰਗ ਹੋਈ, ਜਿਹਦੇ ਵਿੱਚ ਜਿਹੜੇ ਉੱਚ ਅਧਿਕਾਰੀ ਸੀ ਉਹਨਾਂ ਨੇ S Y L ਦੇ ਇੰਜੀਨੀਅਰਾਂ ਨੂੰ ਫਿਟਕਾਰਾਂ ਪਾਈਆਂ, ਇਹ ਕਿਹਾ ਵੀ ਤੁਸੀਂ ਇਸ ਪ੍ਰੋਜੈਕਟ ਨੂੰ ਰੋਕ ਰਹੇ ਜੇ, ਕਿਉਂ ਨਹੀਂ ਕੰਮ ਕਰਦੇ। ਲੰਬੀ ਚੌੜੀ ਮੀਟਿੰਗ ਤੋਂ ਬਾਅਦ ਇਹ ਫਰਮਾਨ ਕੀਤਾ ਵੀ ਇਹ ਉਸਾਰੀ ਤੇ ਇੰਜੀਨੀਅਰਾਂ ਨੂੰ ਕਰਨੀ ਪਵੇਗੀ। ਉਦੋਂ ਸਬੱਬ ਨਾਲ ਇਰੀਗੇਸ਼ਨ ਪੰਜਾਬ ਦੇ ਜਿਹੜੇ ਸਕੱਤਰ ਸੀ, ਸੈਕਟਰੀ ਐਡਮਨ ਸੀ, ਐਸ ਐਸ ਬੋਪਾਰਾਏ ਸਨ। ਐਸ ਐਸ ਬੋਪਾਰਾਏ ਉਸ ਮੀਟਿੰਗ 'ਚ ਸਨ ਔਰ ਐਸ ਐਸ ਬੋਪਾਰਾਏ ਨੇ Dinbhar News ਕੋਲ ਖੁਲਾਸਾ ਕੀਤਾ ਵੀ ਜਦੋਂ ਉਸ ਮੀਟਿੰਗ ਵਿੱਚ ਤਕਰੀਬਨ ਉੱਚ ਅਧਿਕਾਰੀਆਂ ਨੇ ਸਾਰਿਆਂ ਦੇ ਹੱਥ ਖੜ੍ਹੇ ਕਰ ਦਿੱਤੇ ਇੰਜੀਨੀਅਰਾਂ ਦੇ ਵੀ ਤੁਹਾਨੂੰ ਤੇ ਉਸਾਰੀ ਕਰਨੀ ਪੈਣੀ ਹੈ, ਦੱਸੋ ਕਿੰਨੀ ਸਿਕਿਉਰਿਟੀ ਚਾਹੀਦੀ ਹੈ, ਕਿਹੜੇ ਢੰਗ ਨਾਲ ਕਰੋਗੇ। ਤੇ ਉਹ ਕਹਿੰਦੇ ਵੀ ਫਿਰ ਮੇਰੇ ਅੰਦਰ ਪੰਜਾਬੀਅਤ ਜਾਗੀ, ਮੈਂ ਉਂਗਲ ਕੀਤੀ ਵੀ ਮੈਂ ਕੁਛ ਕਹਿਣਾ, ਤੇ ਕਹਿੰਦੇ ਫਿਰ ਮੈਂ ਇਹ ਗੱਲ ਕਹੀ ਵੀ ਇਹ ਇੰਨਾ ਸੈਂਸਟਿਵ ਮਾਹੌਲ ਬਣਿਆ ਪਿਆ, ਨਾਜ਼ੁਕ ਮਾਹੌਲ ਬਣਿਆ ਪਿਆ, ਆਪਾਂ ਕੱਲੀ S Y L ਦੀ ਉਸਾਰੀ ਤੇ ਕਿਉਂ ਜ਼ੋਰ ਲਾ ਰਹੇ ਹਾਂ? ਕਿਉਂਕਿ ਰਾਜੀਵ ਲੌਂਗੋਵਾਲ ਸਮਝੌਤੇ ਤਹਿਤ ਇਹ ਦੋਵੇਂ ਮੱਦਾਂ ਜੁੜੀਆਂ ਸੀ ਵੀ ਛੱਬੀ ਜਨਵਰੀ ਉੱਨੀ ਸੌ ਛਿਆਸੀ ਨੂੰ ਚੰਡੀਗੜ੍ਹ ਪੰਜਾਬ ਨੂੰ ਦਿੱਤਾ ਜਾਵੇਗਾ ਤੇ ਦੂਸਰੇ ਪਾਸੇ S Y L ਦੀ ਉਸਾਰੀ ਕੀਤੀ ਜਾਵੇਗੀ। ਉਹਨਾਂ ਨੇ ਕਿਹਾ ਕਿ ਉਦੋਂ ਉੱਨੀ ਸੌ ਨੱਬੇ ਸੀ ਕਿ ਛੱਬੀ ਜਨਵਰੀ ਉੱਨੀ ਸੌ ਛਿਆਸੀ ਨੂੰ ਭਾਰਤ ਸਰਕਾਰ ਨੇ ਚੰਡੀਗੜ੍ਹ ਪੰਜਾਬ ਨੂੰ ਦੇ ਦਿੱਤਾ, ਜੇ ਨਹੀਂ ਦਿੱਤਾ, ਜਦੋਂ ਉਹ ਮੱਦ ਪੰਜਾਬ ਦੀ ਪੂਰੀ ਨਹੀਂ ਕੀਤੀ ਤੇ ਫਿਰ ਅਸੀਂ S Y L ਲਈ ਕਿਉਂ ਜ਼ੋਰ ਲਾ ਰਹੇ ਹਾਂ। ਐਸ ਐਸ ਬੋਪਾਰਾਏ ਹੁਣਾਂ ਦੱਸਿਆ ਵੀ ਜਦੋਂ ਉਹਨਾਂ ਨੇ ਇਹ ਸਵਾਲ ਖੜਾ ਕਰ ਦਿੱਤਾ ਤੇ ਸਾਰੇ ਲਾਜਵਾਬ ਹੋ ਗਏ ਔਰ ਉਸ ਮੀਟਿੰਗ ਤੋਂ ਬਾਅਦ ਕਿਸੇ ਦਾ ਹੀਆ ਹੀ ਨਹੀਂ ਪਿਆ ਵੀ ਉਹ ਇਹ ਗੱਲ ਕਵੇ ਵੀ S Y L ਦੀ ਉਸਾਰੀ ਕਰਵਾਈ ਜਾਵੇ। ਸਾਬਕਾ ਆਈ ਏ ਐਸ ਅਧਿਕਾਰੀ ਐਸ ਐਸ ਬੋਪਾਰਾਏ ਸਾਹਿਬ ਨੇ S Y L ਦੇ ਮੁੱਦੇ ਤੇ ਕੀ ਵੱਡਾ ਖੁਲਾਸਾ ਕੀਤਾ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ। ਪਾਣੀਆਂ ਦੇ ਮੁੱਦੇ ਤੇ ਕਈ ਪਾਣੀਆਂ ਦੇ ਰਾਖੇ ਬਣੇ ਨੇ ਪੰਜਾਬ ਦੇ, ਵੱਡੇ ਵੱਡੇ ਹਿੱਕ ਠੋਕ ਠੋਕ ਕੇ ਦਾਅਵੇ ਕਰਦੇ ਨੇ, ਮੈਂ ਪਾਣੀਆਂ ਦਾ ਰਾਖਾ, ਮੈਂ ਪਾਣੀ ਦਾ ਰਾਖਾ। ਮੈਨੂੰ ਯਾਦ ਹੈ ਤੁਸੀਂ ਜਦੋਂ ਇਰੀਗੇਸ਼ਨ ਦੇ ਵਿਭਾਗ ਦੇ ਸੈਕਟਰੀ ਸੀ, ਬੜਾ ਵੱਡਾ ਇਸ਼ੂ ਸੀ ਉਦੋਂ। ਉਦੋਂ ਦੋ ਇੰਜੀਨੀਅਰ, ਇੱਕ ਚੀਫ ਇੰਜੀਨੀਅਰ ਸਿਕਰੀ ਸਾਹਿਬ, ਉਹਨਾਂ ਦਾ ਕਤਲ ਵੀ ਹੋਇਆ ਸੀ ਸੈਕਟਰ ਛੱਬੀ 'ਚ। ਬਹੁਤ ਵੱਡਾ ਕ੍ਰਾਈਸਿਸ ਸੀ। ਉਹ ਕਹਾਣੀ ਦੱਸੋ ਕੀ ਸੀ?
ਇਹ ਮੇਰੇ ਖਿਆਲ ਮੇਰੀ ਸਾਰਿਆਂ ਨਾਲੋਂ ਵੱਡੀ ਸੇਵਾ ਪੰਜਾਬ ਦੀ ਉਹ ਹੈ।
ਕਿਆ ਬਾਤ ਹੈ।
ਉਹ ਚੀਫ ਇੰਜੀਨੀਅਰ ਸੇਖਰੀ ਹੁੰਦੇ ਸੀ, ਉਹਨਾਂ ਦਾ ਮੈਨੂੰ ਫੋਨ ਆਇਆ।
ਹਾਂਜੀ ਜੀ।
ਉਹ ਦਬਾ ਦਬ ਨਹਿਰ ਬਣ ਰਹੀ ਸੀ ਉਦੋਂ।
ਅੱਛਾ ਜੀ, ਇਹ ਸਰ ਗੱਲ ਨੱਬੇ ਦੀ ਹੈ?
ਇਹ ਉੱਨੀ
ਨੱਬੇ ਦੀ ਗੱਲ ਹੀ ਹੈ, ਕਿਉਂਕਿ ਜਿਹੜਾ ਮਰਡਰ ਹੋਇਆ ਸੀ ਉਹ ਅੱਤਵਾਦੀਆਂ ਨਾਲ, ਉਹ ਨੱਬੇ 'ਚ।
ਨੱਬੇ ਦੀ ਹੈ ਮੇਰਾ ਖਿਆਲ, ਨਾਈਨ ਨਾ ਉੱਨੀ ਸੌ ਨੱਬੇ। ਤੇ ਉਹਨਾਂ ਦਾ ਫੋਨ ਆਇਆ ਮੈਨੂੰ ਕਿ ਮੈਂ ਜ਼ਰੂਰੀ ਮਿਲਣਾ। ਮੈਂ ਕਿਹਾ ਮੇਰੀ ਆ ਮੀਟਿੰਗ ਹੈ। ਕਹਿੰਦੇ ਨਹੀਂ ਬਿਲਕੁਲ ਮੈਂ ਜ਼ਰੂਰੀ, ਮੈਂ ਇਮੀਡੀਏਟਲੀ ਮਿਲਣਾ। ਮੈਂ ਕਿਹਾ ਚਲੋ ਮੈਂ ਆ ਮੀਟਿੰਗ ਕੈਂਸਲ ਕਰਦਾ, ਤੁਸੀਂ ਆ ਜਾਓ।
ਓਕੇ।
ਉਹ ਆ ਗਏ। ਉਹਨਾਂ ਨੇ ਮੈਨੂੰ ਦੱਸਿਆ ਕਿ ਮੈਨੂੰ ਧਮਕੀ ਆਈ ਹੈ S Y L ਤੋਂ ਵੀ ਇਹਨੂੰ ਬੁਲਾਉਣੀ ਬੰਦ ਕਰ ਦੇ, ਨਹੀਂ ਤੈਨੂੰ ਖਤਮ ਕਰ ਦਿਆਂਗੇ।
ਓਕੇ।
ਮੈਂ ਕਿਹਾ ਸੇਖਰੀ, ਹਾਂਜੀ ਹਾਂਜੀ ਹਾਂਜੀ।
ਤੁਸੀਂ ਉਦੋਂ ਸੈਕਟਰੀਏਟ ਬੈਠੇ ਸੀ ਆਪਣੇ ਆਫਿਸ?
ਉਦੋਂ ਗਵਰਨਰੀ ਰਾਜ ਸੀਗਾ, ਉਹ ਵੱਡਾ ਆਫਿਸ ਸੀਗਾ ਜਿਹੜਾ ਮਿਨਿਸਟਰਾਂ ਦੇ ਦੇ ਦਿੰਦੇ ਹੁੰਦੇ ਸੀ ਸਾਨੂੰ।
ਜੀ।
ਤੇ ਮੈਂ ਉਹਨਾਂ ਨੂੰ ਕਿਹਾ ਸੇਖਰੀ ਸਾਹਿਬ, S Y L ਹੁਣ ਪੋਲੀਟੀਕਲ ਬਣ ਗਈ ਹੈ, ਰਾਜਨੀਤਿਕ ਮੁੱਦਾ ਬਣ ਗਿਆ, ਸੋ ਇਹਨੂੰ ਤੁਸੀਂ ਪੂਰੀ ਸੀਰੀਅਸਨੈਸ ਨਾਲ ਲਓ ਇਸ ਥ੍ਰੈਟ ਨੂੰ।
ਅੱਛਾ
ਇੱਕ ਤਾਂ ਮੈਨੂੰ ਇਹ ਕਰੋ ਵੀ ਤੁਸੀਂ ਅਰਜ਼ੀ ਹੁਣੇ ਦੇ ਕੇ ਜਾਓ ਲਿਖ ਕੇ ਵੀ ਮੈਨੂੰ ਸਿਕਿਉਰਿਟੀ ਚਾਹੀਦੀ ਹੈ, ਮੈਂ ਹੋਮ ਸੈਕਟਰੀ ਸਾਹਿਬ ਨੂੰ ਲਿਖ ਦਿਆਂਗਾ ਵੀ ਇਹਨਾਂ ਨੂੰ ਇਮੀਡੀਏਟਲੀ ਦਿੱਤੀ ਜਾਵੇ ਸਿਕਿਉਰਿਟੀ।
ਜੀ।
ਦੂਜਾ ਮੈਂ ਕਿਹਾ ਮੈਂ ਤੁਹਾਨੂੰ ਇਹ ਐਡਵਾਈਸ ਕਰੂੰਗਾ ਵੀ ਤੁਸੀਂ ਡਿਸਅਪੀਅਰ ਹੋ ਜਾਓ,
ਓਕੇ।
ਮੁੜ ਕੇ ਜਦੋਂ ਵਕਤ ਗੁਜ਼ਰ ਜੂਗਾ, ਕੋਈ ਫੜੇ ਫੁੜੇ ਜਾਣਗੇ, ਕੋਈ ਕੁਛ ਹੋਰ ਹੋ ਜਾਊਗਾ, ਤੇ ਫਿਰ ਤੁਸੀਂ ਵਾਪਸ ਆ ਜਾਇਓ।
ਠੰਡ ਠੰਡੋਲਾ ਹੋ ਜਾਏਗਾ।
ਉਹ ਇਸ ਚੀਜ਼ ਨੂੰ ਨਾ ਸਹਿਮਤ ਹੋਣ। ਚਾਰਜ ਛੱਡਣਾ ਪਤਾ ਨਹੀਂ ਕਿਉਂ ਉਹਨਾਂ ਨੂੰ ਔਖਾ ਲੱਗ ਰਿਹਾ ਸੀਗਾ, ਜਾਂ ਤਾਂ ਉਹਨਾਂ ਨੂੰ ਸੀਰੀਅਸਨੈਸ ਨਹੀਂ ਸਮਝ ਆਈ। ਤੇ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਤੁਸੀਂ ਦੇਖੋ ਇਸ ਤਰ੍ਹਾਂ ਨਾ ਕਰੋ, ਤੁਸੀਂ ਜਾਓ ਵਾਪਸ, ਬੈਠ ਕੇ ਗੱਲ ਕਰੋ, ਪਰਿਵਾਰ ਨਾਲ ਗੱਲ ਕਰੋ, ਹੋਰ ਗੱਲ ਕਰੋ, ਸੋਚ ਕੇ ਫਿਰ ਮੈਨੂੰ ਜਵਾਬ ਦਿਓ।
ਉਹਨਾਂ ਨੇ ਫਿਰ ਮੈਨੂੰ ਉੱਥੋਂ ਜਾ ਕੇ ਕਿਹਾ ਜੀ ਠੀਕ ਹੈ, ਮੈਂ ਸਿਕਿਉਰਿਟੀ ਮੰਗ ਲੈਣਾ, ਪਰ ਮੈਂ ਇੱਧਰ ਉੱਧਰ ਨਹੀਂ ਜਾਣਾ।
ਡਿਊਟੀ ਤੇ ਆਇਆ ਕਰੋ।
ਉਹ ਆ ਉਹਨਾਂ ਨੇ ਉਸੇ ਵੇਲੇ ਅਰਜ਼ੀ ਭੇਜਤੀ, ਉਸੇ ਨੂੰ ਮੈਂ ਲਿਖ ਕੇ ਉਸੇ ਵੇਲੇ ਹੋਮ ਸੈਕਟਰੀ ਸਾਹਿਬ ਨੂੰ ਭੇਜਤੀ। ਪਰ ਉਹ ਮੈਂ ਖਿਆਲ ਇੱਕ ਜਾਂ ਦੋ ਦਿਨ ਦੇ ਵਿੱਚ ਉਹ ਘਰ ਆ ਕਰ ਗਏ ਆ ਕੇ।
ਉਦੋਂ ਸਿਕਿਉਰਿਟੀ ਮਿਲੀ ਨਹੀਂ ਹਾਲੇ?
ਨਾ, ਅਜੇ ਨਹੀਂ ਸੀ ਮਿਲੀ। ਅੱਛਾ, ਸਿਕਿਉਰਿਟੀ ਦੀ ਗੱਲ ਇਹ ਹੈ ਵੀ ਉਸ ਤੋਂ ਡੇਢ ਸਾਲ ਪਹਿਲਾਂ ਸਿਕਿਉਰਿਟੀ ਅਸੀਂ ਸਰਕਾਰ ਤੋਂ ਮੰਗਦੇ ਰਹੇ ਹਾਂ ਆਪਣੇ ਖਰਚੇ ਤੇ ਇੱਕ ਬਟਾਲੀਅਨ। ਸਰਕਾਰ ਨੇ ਸਾਨੂੰ ਇੱਕ ਬਟਾਲੀਅਨ ਵੀ ਨਹੀਂ ਦਿੱਤੀ ਸਾਡੇ ਖਰਚੇ ਤੇ,
ਆਪਣੇ ਇਰੀਗੇਸ਼ਨ ਡਿਪਾਰਟਮੈਂਟ ਦੇ ਖਰਚੇ ਤੇ।
ਹਾਂਜੀ ਹਾਂਜੀ, S Y L ਦੇ ਬਜਟ ਤੋਂ।
ਓਕੇ।
ਹਾਂ, ਸਾਨੂੰ ਉਹ ਉਹਨਾਂ ਨੇ ਇੱਕ ਬਟਾਲੀਅਨ ਵੀ ਨਹੀਂ ਦਿੱਤੀ। ਤੇ ਫਿਰ ਇਹ ਕਾਰਾ ਹੋ ਗਿਆ।
ਓਕੇ।
ਤੇ
ਇਸ ਸੈਕਟਰ ਛੱਬੀ ਚੰਡੀਗੜ੍ਹ ਆਫਿਸ ਸੀ ਉਹਨਾਂ ਦਾ ਮੇਰਾ ਖਿਆਲ, ਉੱਥੇ ਹੀ ਅਟੈਚ ਹੈ।
ਹਾਂਜੀ, ਉੱਥੇ ਨਾਲ ਸਰਦਾਰ ਅਵਤਾਰ ਸਿੰਘ ਵੀ ਸੀਗੇ ਐਸਸੀ, ਉਹ ਵੈਸੇ ਮਿਲਣ ਆਏ ਸੀ।
ਐਸਸੀ ਸੀ। ਓਕੇ।
ਉਹ ਨਾਲ ਉਹ ਵੀ, ਉਹਨਾਂ ਨੂੰ ਵੀ ਵਿਚਾਰੇ ਉਹ ਕਤਲ ਕਰ ਗਏ। ਤੇ ਸੋ ਇਸ ਤਰ੍ਹਾਂ ਉਹ ਹੋਇਆ। ਕੁਝ ਦਿਨਾਂ ਬਾਅਦ
ਫਿਰ ਮੇਰੇ ਨਾਲ ਉਸ ਤੋਂ ਬਾਅਦ ਇੰਜੀਨੀਅਰਾਂ ਨੇ ਕੰਮ ਠੱਪ ਕਰਤਾ ਸੀ,
ਅੱਜ ਸਾਰਾ ਬੰਦ ਹੋ ਗਿਆ ਸੀ।
ਬੰਦ ਹੋ ਗਿਆ ਸੀ।
ਸਾਰੇ ਪੰਜਾਬ 'ਚ ਡਰ ਪੈ ਗਿਆ, ਸਾਰੀ ਸਰਕਾਰ 'ਚ ਡਰ ਪੈ ਗਿਆ, ਹਰ ਜਗ੍ਹਾ ਕਰਮਚਾਰੀਆਂ ਨੂੰ ਖਤਰਾ ਹੋ ਗਿਆ।
ਜੀ।
ਉਸ ਤੋਂ ਬਾਅਦ ਸਰਕਾਰ ਕਹੇ ਵੀ ਇਹਨੂੰ ਸ਼ੁਰੂ ਕਰੋ। ਉਦੋਂ ਪ੍ਰਾਈਮ ਮਿਨਿਸਟਰ ਚੰਦਰ ਸ਼ੇਖਰ ਜੀ ਸੀਗੇ ਸ਼ਾਇਦ, ਡਿਪਟੀ ਪ੍ਰਾਈਮ ਮਿਨਿਸਟਰ ਆਪਣੇ ਬਹੁਤ ਹੀ ਪਿਆਰੇ ਲੀਡਰ ਚੌਧਰੀ ਦੇਵੀ ਲਾਲ ਹਰਿਆਣੇ ਵਾਲੇ, ਉਹ ਡਿਪਟੀ ਪ੍ਰਾਈਮ ਮਿਨਿਸਟਰ ਸੀਗੇ। ਚੌਟਾਲਾ ਸਾਹਿਬ ਪ੍ਰਾਈਮ ਮਿਨਿਸਟਰ ਦੇ ਆਫਿਸ 'ਚ ਹਰਫਨ ਮੌਲਾ ਸੀਗੇ। ਹਾਂਜੀ, ਮਸ ਸਾਰੀ ਚੀਜ਼ ਉਹ ਉੱਥੇ ਦਫ਼ਤਰ ਦੇ ਵਿੱਚ ਉਹ ਕੰਟਰੋਲ ਕਰਦੇ ਸੀ। ਗਵਰਨਰ ਵੀ ਉਹਨਾਂ ਦਾ ਲਾਏ ਹੋਏ ਸੀ, ਮਿਸਟਰ ਵਰਿੰਦਰ ਵਰਮਾ।
ਪੰਜਾਬ ਦੇ ਗਵਰਨਰ।
ਹਾਂ, ਤਾਂ ਪੂਰਾ ਪ੍ਰੈਸ਼ਰ ਸਾਡੇ ਤੇ ਆ ਗਿਆ
ਵੀ ਇਹਨੂੰ ਜਲਦੀ ਬਣਾਓ, ਉਸਾਰੀ ਕਰੋ।
ਹਾਂ, ਅਸੀਂ ਨਾ ਨੂੰ ਕੀਤੀ। ਫਿਰ ਸਰਕਾਰ ਨੇ ਸੋਚਿਆ ਵੀ ਚਲੋ ਕਿਸੇ ਹੋਰ ਨੂੰ ਜ਼ਿੰਮੇਵਾਰੀ ਦੇ ਕੇ ਦੇਖਦੇ।
ਓਕੇ।
ਮੀਟਿੰਗ ਬੁਲਾ ਲਈ ਤਿੰਨ ਸਰਕਾਰਾਂ ਦੀ, ਯੂਟੀ ਦੀ, ਹਰਿਆਣਾ ਦੀ ਤੇ ਇੱਧਰੋਂ ਪੰਜਾਬ ਦੀ।
ਜੀ।
ਤੇ ਅਸੀਂ ਵੀ ਚਲੇ ਗਏ, ਮੇਰੇ ਐਡਵਾਈਜ਼ਰ ਸਾਹਿਬ ਸੀਗੇ, ਉਹ ਵੀ ਆ ਗਏ, ਸਰਦਾਰ ਸਾਹਿਬ ਸੀਗੇ।
ਇਹ ਇਹ ਗਵਰਨਰ ਸਾਹਿਬ ਨੇ ਬੁਲਾਈ ਮੀਟਿੰਗ?
ਇਹਨਾਂ ਗਵਰਨਰ ਸਾਹਿਬ ਨੇ ਆਪਣੇ ਮੇਨ ਐਡਵਾਈਜ਼ਰ ਜਿਹੜੇ ਸੀ ਪੀ ਐਸ ਕੋਹਲੀ, ਉਹਨਾਂ ਨੂੰ ਭੇਜ ਦਿੱਤਾ। ਹੋਮ ਵਗੈਰਾ ਉਹਨਾਂ ਕੋਲ ਸੀ ਸਾਰਾ।
ਉਹਨਾਂ ਨੇ ਕਹਿਣਾ ਸ਼ੁਰੂ ਕੀਤਾ ਵੀ ਕੰਮ ਸ਼ੁਰੂ ਕਰੋ, S Y L ਬਣਾਉਣੀ ਹੈ ਆਪਾਂ। ਉਹ ਤਾਂ ਪਾਲਿਸੀ ਇਹ ਹੋਈ ਸੀਗੀ, ਹਰ ਸਰਕਾਰ ਦੇ ਵੇਲੇ ਹੁੰਦਾ ਰਿਹਾ ਕੰਮ ਉਹਦਾ ਬਣਨ ਦਾ। ਤੇ
ਅੱਛਾ, ਉਦੋਂ ਮੰਤਰੀ ਕੋਈ ਹੁੰਦਾ ਨਹੀਂ, ਸਿੱਧਾ ਜਵਾਬਦੇਹ ਸੈਕਟਰੀ ਹੁੰਦਾ ਸੀ।
ਨਾ ਜਦੋਂ ਸਰਕਾਰਾਂ ਰਹੀਆਂ ਉਦੋਂ ਵੀ ਤਾਂ ਬਣ ਰਹੀ ਸੀ।
ਹਾਂ, ਬੰਦ ਨਹੀਂ, ਉਸ ਟਾਈਮ ਮੈਂ ਕਿਹਾ ਸਾਰਾ ਬੋਝ ਤੁਹਾਡੇ ਤੇ ਸੀ, ਜਵਾਬ ਦੇ ਤੁਸੀਂ ਸੀ
ਉਦੋਂ ਉਦੋਂ ਤਾਂ ਫਿਰ ਨੈਚੁਰਲੀ ਹੁਣ ਜਾਂ ਐਡਵਾਈਜ਼ਰ ਸਾਹਿਬ ਤੇ ਸੀ ਜਾਂ ਫਿਰ ਮੇਰੇ ਤੇ ਸੀ।
ਜੀ।
ਐਡਵਾਈਜ਼ਰ ਸਾਹਿਬ ਮੈਨੂੰ ਕਹਿੰਦੇ ਕਹਿੰਦੇ ਤੁਸੀਂ ਨਾ ਬੋਲਿਓ, ਮੈਂ ਬੋਲ
ਨਹੀਂ, ਐਡਵਾਈਜ਼ਰ ਉਹ ਸੀ ਇਰੀਗੇਸ਼ਨ ਦੇ ਐਡਵਾਈਜ਼ਰ?
ਹਾਂ, ਇਰੀਗੇਸ਼ਨ ਇਰੀਗੇਸ਼ਨ ਪਾਵਰ ਇਰੀਗੇਸ਼ਨ ਪਾਵਰ ਦੇ, ਹਾਂ, ਉਹਨਾਂ ਕੋਲ ਕਈ ਡਿਪਾਰਟਮੈਂਟਸ ਹੁੰਦੇ, ਤਿੰਨ ਤਿੰਨ ਤਾਂ ਸੀਗੇ ਐਡਵਾਈਜ਼ਰ,
ਅੱਛਾ, ਉਦੋਂ ਉਹਨਾਂ ਡਿਪਾਰਟਮੈਂਟ ਦੇ ਵੀ ਐਡਵਾਈਜ਼ਰ ਹੁੰਦੇ ਸੀ। ਓਕੇ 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 ਓਕੇ, ਠੀਕ ਹੈ, ਠੀਕ ਹੈ। ਕੌਣ ਸੀ ਐਡਵਾਈਜ਼ਰ?
ਦੋ ਹੀ ਆ। ਇਹ ਮਦਰਾਸ ਤੋਂ ਆਏ ਸੀਗੇ,
ਠੀਕ ਹੈ,
ਸਰਦਾਰ ਸਾਹਿਬ ਦਾ ਮੈਂ ਹੁਣ ਨਾਮ ਭੁੱਲ ਗਿਆ।
ਚਲੋ।
ਤੇ ਉਹ ਕਹਿੰਦੇ ਵੀ ਦੇਖੋ, ਤੁਹਾਡੇ ਤੇ ਰਿਐਕਸ਼ਨ ਹੁੰਦਾ, ਮੈਂ ਤੁਹਾਡੇ ਵਿਊਜ਼ ਇੱਦਾਂ ਦੇ ਨੇ, ਤੁਹਾਡੇ ਤੇ ਰਿਐਕਸ਼ਨ ਹੁੰਦਾ, ਤੇ ਮੈਂ ਬੋਲੂੰਗਾ ਉੱਥੇ ਮੀਟਿੰਗ ਤੇ।
ਅੱਛਾ,
ਮੈਂ ਕਿਹਾ ਕੀ ਕਹਿਣਾ ਆਪਾਂ? ਇਹਨਾਂ ਆਪਾਂ ਇਹ ਕਹਿਣਾ ਵੀ ਹਾਂ, ਸਿਕਿਉਰਿਟੀ ਦੇ ਤਾਂ ਰਹੇ ਨਹੀਂ, ਇਹਨਾਂ ਕੋਲ ਹੈ ਨਹੀਂ ਕਿ ਇਹ ਬਿਜ਼ੀ ਨੇ, ਆਪਾਂ ਕਹਾਂਗੇ ਸਾਨੂੰ ਸਿਕਿਉਰਿਟੀ ਦੇ ਦਿਓ, ਅਸੀਂ ਬਣਾਵਾਂਗੇ, ਇਹਨਾਂ ਕੋਲ ਸਿਕਿਉਰਿਟੀ ਹੈ ਨਹੀਂ, ਇਹਨਾਂ ਦੇ ਨਹੀਂ ਸਕਦੀ।
ਓਕੇ,
ਮੈਂ ਕਿਹਾ ਠੀਕ ਹੈ, ਫਿਰ ਤੁਸੀਂ ਬੋਲਿਓ, ਮੈਂ ਨਾਲ ਬੈਠੂੰਗਾ। ਅੱਛਾ, ਜਾ ਕੇ ਇਹਨਾਂ ਨੇ ਇਹਨਾਂ ਨੂੰ ਪੁੱਛਿਆ ਗਿਆ ਸਾਰਿਆਂ ਨੂੰ ਪਹਿਲਾਂ ਪਹਿਲਾਂ ਤਾਂ ਸਾਰਿਆਂ ਨਾਲੋਂ ਸਾਰੀਆਂ ਗਵਰਨਮੈਂਟਸ ਨੂੰ ਪੁੱਛਿਆ ਗਿਆ, ਹਰਿਆਣਾ ਨੂੰ ਪੁੱਛਿਆ ਗਿਆ ਕਿ ਤੁਸੀਂ ਬਣਾਓ। ਹਰਿਆਣੇ ਦੇ ਸੈਕਟਰੀ ਮੇਰੇ ਨਾਲ ਸੀਨੀਅਰ ਸੀਗੇ, ਉਹਨਾਂ ਨੇ ਕਿਹਾ ਜੀ ਕਿ ਆਹ ਗੱਲ ਨੋਟ ਕੀਤੀ ਜਾਵੇ ਮੇਰੀ, ਇੱਥੇ ਰਿਕਾਰਡ ਕੀਤੀ ਜਾਵੇ ਕਿ ਮੈਂ ਆਪਣੇ ਹਾਈਐਸਟ ਜਿਹੜਾ ਸਟੇਟ ਦੇ ਵਿੱਚ ਹੈ ਉਹਦੇ ਹਦਾਇਤ ਇਹ ਲੈ ਕੇ ਆਇਆ ਕਿ ਅਸੀਂ S Y L ਨਹੀਂ ਬਣਾਵਾਂਗੇ, ਇਹਨੂੰ ਮਿਹਰਬਾਨੀ ਕਰਕੇ ਨੋਟ ਕਰੋ। ਯੂਟੀ ਨੂੰ ਪੁੱਛਿਆ ਗਿਆ, ਯੂਟੀ ਨੇ ਵੀ ਨਾ ਕਰਤੀ। ਫਿਰ ਪ੍ਰੈਸ਼ਰ ਸਾਡੇ ਤੇ ਆ ਗਿਆ ਕਿ ਤੁਸੀਂ ਸ਼ੁਰੂ ਕਰੋ। ਉਹ ਐਡਵਾਈਜ਼ਰ ਸਾਹਿਬ ਨੇ ਕਿਹਾ ਕਿ ਸਾਡੇ ਕੋਲ ਤਾਂ ਸਿਕਿਉਰਿਟੀ ਹੈ ਨਹੀਂ, ਸਾਨੂੰ ਸਿਕਿਉਰਿਟੀ ਮਿਲੀ ਨਹੀਂ ਹੈ, ਅਸੀਂ ਆਮ ਮੰਗਦੇ ਰਹੇ ਤੇ ਹੁਣ ਸਿਕਿਉਰਿਟੀ ਸਾਡੇ ਕੋਲ ਨਹੀਂ ਹੈ, ਕਿਵੇਂ ਸ਼ੁਰੂ ਕਰੀਏ? ਕੇ ਪੀ ਐਸ ਗਿੱਲ ਆਏ ਸੀ ਹੋਮ ਤੇ ਪੁਲਿਸ ਵੱਲੋਂ, ਨਾਲੇ ਉਹਨਾਂ ਦੇ ਨਾਲ ਦੂਜੇ ਡੀ ਜੀ ਪੀ ਹੁੰਦੇ ਸੀ ਜਿਹੜੇ ਅਸਾਮ ਤੋਂ ਆਏ ਹੋਏ ਸੀ, ਓ ਪੀ ਸ਼ਰਮਾ, ਉਹ ਦੋਨੋਂ ਵੀ ਹਾਜ਼ਰ ਸੀਗੇ। ਤੇ ਕੇ ਪੀ ਐਸ ਗਿੱਲ ਸਾਹਿਬ ਉੱਠ ਕੇ ਕਹਿੰਦੇ ਕਹਿੰਦੇ ਅਸੀਂ ਜੀ ਅਠਤਾਲੀ ਘੰਟੇ 'ਚ ਇਹਨਾਂ ਨੂੰ ਦੋ ਬਟਾਲੀਅਨਾਂ ਦਿੰਦੇ ਹਾਂ ਤੇ ਕਰਨ ਸ਼ੁਰੂ। ਮੇਰੇ ਐਡਵਾਈਜ਼ਰ ਸਾਹਿਬ ਦੀ ਬੋਲਤੀ ਬੰਦ ਹੋ ਗਈ। ਜੋ ਉਹਨਾਂ ਨੇ ਵੱਡੀ ਆਰਗੂਮੈਂਟ ਲੈ ਕੇ ਗਏ ਸੀ ਉਹ ਉਹ ਚੁੱਪ ਹੋ ਗਏ।
ਠੋਸ ਹੋ ਗਈ।
ਫਿਰ ਮੈਂ ਆਵਾ ਨਾ ਦੇਖਿਆ, ਤਵਾ ਨਾ ਦੇਖਿਆ।
ਅੱਛਾ ਜੀ,
ਮੈਂ ਕਿਹਾ ਜੀ ਇਹ ਡੇਢ ਸਾਲ ਪਹਿਲਾਂ ਕਿੱਥੇ ਸੀ ਜਿਹੜੇ ਹੁਣ ਦੋ ਬਟਾਲੀਅਨਾਂ ਦਿੰਦੇ ਅਠਤਾਲੀ ਘੰਟੇ 'ਚ? ਅਸੀਂ ਆਪਣੇ ਖਰਚੇ ਤੇ ਇੱਕ ਬਟਾਲੀਅਨ ਮੰਗਦੇ ਰਹੇ ਡੇਢ ਸਾਲ ਤੋਂ, ਇਹਨਾਂ ਨੇ ਉਦੋਂ ਕਿਉਂ ਨਾ ਦਿੱਤੀ? ਹੁਣ ਇਹ ਸਾਨੂੰ ਦੋ ਕਹਿੰਦਾ, ਜਦੋਂ ਸਾਰੇ ਡਰ ਛਾ ਗਿਆ ਹੈ, ਉੱਥੇ ਵਰਕਰ ਵੀ ਹੋਣੇ ਆ, ਹੋਰ ਵੀ ਹੋਣੇ ਆ। ਇਹਨਾਂ ਨੇ, ਮੈਂ ਕਿਹਾ ਜਿਹੜੀ ਸਿਕਿਉਰਿਟੀ ਸਕੀਮ ਭੇਜੀ ਹੈ, ਮੈਂ ਸਟੱਡੀ ਕੀਤੀ ਹੈ, ਇਹ ਐਸਡੀਓ ਤਾਈਂ ਉਹਦੇ ਘਰ ਤੇ ਇੱਕ ਬੰਦਾ ਦਿੰਦੇ ਆ, ਤੇ ਓਵਰਸੀਅਰ ਮੈਂ ਕਿਹਾ ਅਫਸਰ ਨਹੀਂ ਹੁੰਦਾ ਜਾਂ ਉਹ ਬੰਦਾ ਨਹੀਂ ਹੁੰਦਾ?
ਹੂੰ ਉਹਨੇ ਫੀਲਡ 'ਚ ਅਸਲ 'ਚ ਕੰਮ ਹੀ ਜੇਈ ਨੇ ਕਰਨਾ।
ਹਾਂ, ਉਹਨੇ ਕਰਨਾ।
ਹੂੰ
ਉਹ ਮਾਰਿਆ ਗਿਆ, ਫੇਰ ਨਹੀਂ ਕੰਮ ਬੰਦ ਹੋਊਗਾ? ਮੈਂ ਕਿਹਾ ਇਹਨਾਂ ਦੀ ਸਕੀਮ ਸਕੂਮ ਜਿਹੜੀ ਇੱਕ ਤਾਂ ਹੈ ਨਹੀਂ, ਇਹ ਚੱਲਣੀ ਨਹੀਂ ਹੈਗੀ, ਤੋ ਇਸ ਕਰਕੇ ਇਹ ਅਜੇ
ਤੁਸੀਂ ਕਿਸੇ ਨਾ ਕਿਸੇ ਰੂਪ ਵਿੱਚ ਕੰਸਟਰਕਸ਼ਨ ਰੋਕਣੀ ਚਾਹੁੰਦੇ ਸੀ
ਬਿਲਕੁਲ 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 ਐਬਸੋਲੂਟਲੀ
ਪੰਜਾਬ ਦੇ ਹਿੱਤ 'ਚ। ਓਕੇ, ਉਹ ਦਿਮਾਗ 'ਚ ਸੀ ਗੱਲ ਵੀ ਪਾਣੀ ਬਚਾਉਣਾ ਹੈ।
ਲੂਹਿਆ ਪਿਆ ਸਾਡਾ ਜਿਗਰ।
ਓਏ ਹੋਏ ਹੋਏ, ਲੂਹਿਆ ਪਿਆ।
ਹਾਂ, ਉੱਨੀ ਸੌ ਸੰਤਾਲੀ ਤੋਂ ਤੁਹਾਨੂੰ ਦੱਸਿਆ ਨਹੀਂ ਪੰਜਾਬੀ ਦੇ ਬਾਰੇ ਕੀ ਹੋਇਆ।
ਪਹਿਲਾਂ ਇਹ ਇਹ ਨਿਬੇੜ ਲਈਏ। ਅੱਛਾ ਜੀ, ਫਿਰ ਤੁਸੀਂ ਖੜੇ ਹੋ ਗਏ ਹੈਂ।
ਤੇ ਮੈਂ ਕਿਹਾ ਜੀ ਇਹ ਵੀ ਕਿੱਥੇ ਸੀਗੇ? ਉਹ ਤਾਂ ਵਿਚਾਰੇ ਮੁੜ ਕੇ ਨਹੀਂ ਬੋਲੇ, ਬੈਠ ਗਏ।
ਹੂੰ
ਗੱਲਾਂ ਕਰਦੇ ਕਰਦੇ ਫਿਰ ਐਡਵਾਈਜ਼ਰ ਸਾਹਿਬ ਨੇ ਕੀਤਾ ਵੀ ਇਹ ਤਾਂ ਮੰਨਦਾ ਨਹੀਂ ਹੈ, ਚੀਫ ਇੰਜੀਨੀਅਰ ਕੌਣ ਹੈ?
ਅੱਛਾ ਜੀ।
ਉਸ ਦਾ ਹਰਦੀਪ ਸਿੰਘ ਸਾਹੀ ਸੀਗੇ, ਐਸਸੀ, ਅਫੀਸ਼ੀਏਟ ਕਰ ਰਹੇ ਸੀ, ਸੀਨੀਅਰ ਮੋਸਟ ਐਸਸੀ ਸੀਗੇ, ਤਿੰਨ ਐਸਸੀ ਸੀਗੇ ਸ਼ਾਇਦ ਉਦੋਂ SYL ਵਿੱਚ।
ਹੂੰ ਹੂੰ
ਤੇ ਉਹਨਾਂ ਨੂੰ ਖੜਾ ਕਰ ਲਿਆ ਉਹਨਾਂ ਨੇ, ਕਹਿੰਦੇ ਤੁਹਾਡੇ ਕਰਕੇ, ਇੰਜੀਨੀਅਰਾਂ ਕਰਕੇ ਪੰਜਾਬ ਐਡਮਿਨਿਸਟ੍ਰੇਸ਼ਨ ਦਾ ਨਾਮ ਮਿੱਟੀ ਦੇ ਵਿੱਚ ਮਿਲ ਗਿਆ, ਚਲੋ ਸਵੇਰੇ ਉੱਥੇ ਸ਼ੁਰੂ ਕਰੋ, ਕੰਸਟਰਕਸ਼ਨ ਸ਼ੁਰੂ ਕਰੋ। ਇੱਦਾਂ ਸਾਹਮਣੇ ਆ ਗਏ ਨਾ, ਆਰਡਰ ਜਦੋਂ ਕਰਨਾ ਹੁੰਦਾ ਅਥਾਰਟੀ ਦਿਖਾਉਣੀ ਕੌਨਫੀਡੈਂਸ ਨਾਲ, ਉਹਨਾਂ ਨੇ ਹੁਕਮ ਕਰਤਾ ਇਹਦਾ। ਮੈਂ ਕਿਹਾ ਜਸਟ ਅ ਮਿੰਟ ਸਰ।
ਹੂੰ
ਮੇਰੀ ਠੰਡੀ ਆਵਾਜ਼ ਸੀ, ਲੇਕਿਨ ਉਹਨਾਂ ਦਾ ਪਤਾ ਨਹੀਂ ਕਿਉਂ ਪਿੱਛੇ ਗਿਰ ਗਿਆ ਕੋਹਲੀ ਸਾਹਿਬ। ਮੈਂ ਕਿਹਾ ਸਰ, ਪੰਜਾਬ ਐਡਮਿਨਿਸਟ੍ਰੇਸ਼ਨ ਦਾ ਨਾਮ ਬਦਨਾਮ ਸਾਡੇ ਇੰਜੀਨੀਅਰਸ ਕਰਕੇ ਨਹੀਂ ਹੋਇਆ, ਇਹ ਉਹਨਾਂ ਕਰਕੇ ਹੋਇਆ ਜਿਨ੍ਹਾਂ ਨੇ ਪੀਸ ਮੇਨਟੇਨ ਕਰਨੀ ਸੀ, ਲਾਅ ਐਂਡ ਆਰਡਰ ਮੇਨਟੇਨ ਕਰਨਾ ਸੀ।
ਹੂੰ
ਉੱਥੇ ਬੈਠੇ ਸੀ ਦੋਨੋਂ ਡੀਜੀ ਔਰ ਆਪ ਇੰਚਾਰਜ ਤੋਂ ਬੈਠੇ ਸੀਗੇ ਐਡਵਾਈਜ਼ਰ ਸਾਹਿਬ ਕੋਹਲੀ ਸਾਹਿਬ।
ਹੂੰ ਜੀ।
ਮੈਂ ਕਿਹਾ ਇਹ ਨਾਮ ਜਿਹੜਾ ਹੈ ਪੰਜਾਬ ਐਡਮਿਨਿਸਟ੍ਰੇਸ਼ਨ ਦਾ ਬਦਨਾਮ ਹੋਇਆ ਹੈ ਉਹਨਾਂ ਕਰਕੇ ਜਿਨ੍ਹਾਂ ਨੇ ਲਾਅ ਐਂਡ ਆਰਡਰ ਮੇਨਟੇਨ ਕਰਨਾ ਸੀ। ਸੋ ਔਰ ਫਿਰ ਉਹ ਜਿਹੜੀ ਮੈਂ ਤੁਹਾਨੂੰ ਗੱਲ ਕਰ, ਵਾਹਿਗੁਰੂ ਨੇ ਲਾਈਨ ਦਿੱਤੀ, ਕਦੇ ਨਹੀਂ ਸੀ ਸੋਚਿਆ, Never had thought of it.
ਅੱਛਾ ਜੀ।
ਮੈਂ ਕਿਹਾ ਸਰ, ਸੈਕੰਡਲੀ S Y L ਇੱਕ ਗੁੱਥੀ ਵਿੱਚ ਗੁੰਨੀ ਹੋਈ ਚੀਜ਼ ਹੈ, ਇਹ ਵਰਡ ਵੀ ਉਹ ਹੀ,
ਅੱਛਾ ਜੀ।
ਜਿਸ ਗੁੱਥੀ ਦਾ ਨਾਮ ਹੈ ਰਾਜੀਵ ਲੌਂਗੋਵਾਲ ਅਕੋਰਡ, ਉਹਦੀ ਪਹਿਲੀ ਮੱਦ ਸੀ ਕਿ ਛੱਬੀ ਜਨਵਰੀ ਉੱਨੀ ਸੌ ਛਿਆਸੀ ਨੂੰ ਚੰਡੀਗੜ੍ਹ ਪੰਜਾਬ ਨੂੰ ਦੇ ਦਿੱਤਾ ਜਾਏਗਾ, ਤੇ ਇਹ ਸੀ ਉੱਨੀ ਸੌ ਨੱਬੇ।
ਪੰਜਾਬ ਨੂੰ ਦੇਣਾ।
ਤੇ ਮੈਂ ਐਡਵਾਈਜ਼ਰ ਕੋਹਲੀ ਸਾਹਿਬ ਨੂੰ ਮੈਂ ਕਿਹਾ, ਐਡਵਾਈਜ਼ਰ ਸਾਹਿਬ, ਪੰਜਾਬ ਨੂੰ ਚੰਡੀਗੜ੍ਹ ਆ ਗਿਆ, ਮਿਲ ਗਿਆ?
ਕੀ ਬਾਤ ਹੈ!
ਚੁੱਪ। ਮੈਂ ਕਿਹਾ, ਜੇ ਤੁਸੀਂ ਪਹਿਲੀ ਮੱਦ ਨਹੀਂ ਕੱਢ ਸਕੇ ਤੇ ਉਹਦੇ ਚੋਂ ਤੀਜੇ ਜਾਂ ਚੌਥੇ ਨੰਬਰ ਤੇ ਜਿਹੜੀ ਮੱਦ ਆ, ਉਹ ਕਿਵੇਂ ਕੱਢ ਸਕਦੇ ਹੋ ਤੁਸੀਂ? ਉਸ ਗੱਲ ਤੇ ਸਾਰੇ ਗੱਲ ਖਤਮ ਹੋ ਗਈ।
ਲਾਜਵਾਬ ਹੋ ਗਿਆ।
ਲਾਜਵਾਬ ਹੋ ਗਏ।